ਤਰਨ ਤਰਨ ਦੇ ਪੱਟੀ ਹਲਕੇ 'ਚੋਂ ਡਿੱਗਿਆ ਪਾਕਿਸਤਾਨੀ ਡਰੋਨ, ਹੋਇਆ ਵੱਡਾ ਧਮਾਕਾ। ਪੱਟੀ ਹਲਕੇ ਦੇ ਪਿੰਡ ਦੁੱਬਲੀ ਤੋਂ ਕਾਲੇ ਕੇ ਉਤਾੜ ਦੇ ਰਸਤੇ ਦੇ ਖੇਤਾਂ ਵਿੱਚ ਤੜਕੇ 5 ਵਜੇ ਦੇ ਕਰੀਬ ਡਰੋਨ ਨਾਲ ਹਮਲਾ ਹੋਇਆ, ਜਿਸ ਨਾਲ ਵੱਡਾ ਧਮਾਕਾ ਹੋਇਆ। ਪਿੰਡ ਵਾਸੀਆਂ ਨੇ ਜਦੋਂ ਜਾ ਕੇ ਦੇਖਿਆ ਤਾਂ ਉਸ ਥਾਂ ਤੇ ਕਾਫੀ ਵੱਡਾ ਟੋਆ ਪਿਆ ਹੋਇਆ ਸੀ ਤੇ ਡਰੋਨ ਦੇ ਕਾਫੀ ਟੁਕੜੇ ਆਸ-ਪਾਸ ਡਿੱਗੇ ਹੋਏ ਸਨ। ਪਿੰਡ ਵਾਸੀਆਂ ਵੱਲੋਂ ਇਸ ਦੀ ਤੁਰੰਤ ਸੂਚਨਾ ਥਾਣਾ ਸਦਰ ਪੱਟੀ ਨੂੰ ਦਿੱਤੀ ਗਈ, ਜਿੱਥੋਂ SHO Gurcharan Singh police party ਸਮੇਤ ਮੌਕੇ ਤੇ ਪਹੁੰਚੇ। ਇਸ ਤੋਂ ਪਹਿਲਾਂ ਬੀਤੀ ਰਾਤ ਪੱਟੀ ਸ਼ਹਿਰ ਵਿੱਚ ਵੀ ਧਮਾਕਿਆਂ ਦੀ ਆਵਾਜ਼ ਆਉਂਦੀ ਰਹੀ। ਇਸ ਨਾਲ ਸ਼ਹਿਰ ਵਾਸੀਆਂ ਵਿੱਚ ਕਾਫੀ ਦਹਿਸ਼ਤ ਪਾਈ ਗਈ। ਇਸ ਦੇ ਨਾਲ ਹੀ ਪੱਟੀ ਇਲਾਕੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ। ਜਦੋਂ ਇਸ ਸੰਬੰਧੀ ਡੀਐਸਪੀ ਪੱਟੀ ਲਵਕੇਸ਼ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੱਸਿਆ ਕਿ ਪੱਟੀ ਵਿੱਚ ਵੀ ਪਾਕਿਸਤਾਨ ਵੱਲੋਂ ਡਰੋਨ ਹਮਲਾ ਕੀਤਾ ਗਿਆ ਹੈ, ਜਿਸ ਨੂੰ ਆਰਮੀ ਵੱਲੋਂ ਹਵਾ ਵਿੱਚ ਹੀ ਨਸ਼ਟ ਕਰ ਦਿੱਤਾ ਗਿਆ। ਦੇਖੋ ਮੌਕੇ ਦੀਆਂ ਤਸਵੀਰਾਂ ਅਤੇ ਮੌਜੂਦ ਲੋਕਾਂ ਦਾ ਕੀ ਹੈ ਕਹਿਣਾ।
ਕੋਟ ਬੁੱਢਾ ਮੇਰਾ ਨਾਮ, ਮੇਰੀ ਬਹਿ ਇੱਥੋਂ ਅੱਧਾ ਪੌਣਾ ਕਿਲੋਮੀਟਰ ਦੂਰ ਆ ਜੀ।
ਕੀ ਮਾਮਲਾ ਕੀ ਆ ਪਿੰਡ ਦੇ ਵਿੱਚ ਜਿਹੜਾ?
ਇਹ ਜੀ ਰਾਤ ਸਵੇਰੇ ਉੱਠ ਕੇ, ਮੈਂ ਆਪ ਸਵੇਰੇ ਤੜਕੇ ਉੱਠਿਆ, 4:30 ਦਾ ਟਾਈਮ ਸੀਗਾ ਤੇ ਉਦੋਂ ਆਵਾਜ਼ ਬੜੀ ਆਉਂਦੀ ਸੀ, ਆਪਣਾ ਕੀ ਇਹਨੂੰ ਆਂਹਦੇ ਆ ਡਰੋਨ ਦੀ ਬਹੁਤ ਜ਼ਿਆਦਾ ਆਵਾਜ਼ ਆਉਂਦੀ ਸੀ। ਪਹਿਲੋਂ ਐ ਨੂੰ ਗਿਆ, ਐ ਨੂੰ ਗਿਆ, ਗੇੜੇ ਕੱਢਦਾ ਫਿਰਦਾ ਬੜਾ, ਜਿਵੇਂ ਲੋਡ ਪੈਂਦਾ ਕਿਸੇ ਚੀਜ਼ ਤੇ, ਮਸ਼ੀਨ ਤੇ, ਉਸ ਤਰ੍ਹਾਂ ਕਰਕੇ ਤੇ ਫੇਰ ਵਾਹਵਾ ਚਿਰ ਘੁੰਮ ਕੇ ਤੇ ਫਿਰ ਇੱਕਦਮ ਹੀ ਬੰਦ ਹੋ ਕੇ ਡਿੱਗ ਪਿਆ, ਜਿਵੇਂ ਕੋਈ ਇਹਦੇ 'ਚ ਤਕਨੀਕੀ ਖਰਾਬੀ ਪੈ ਗਈ। ਇਹ ਜੀ
ਆਵਾਜ਼ ਧਮਾਕਾ ਕਿੰਨੇ ਕੁ ਜ਼ਬਰਦਸਤ ਹੈ?
ਧਮਾਕਾ ਬਹੁਤ ਜ਼ਿਆਦਾ ਹੋਇਆ ਜੀ।
ਨੁਕਸਾਨ ਨੁਕਸੂਨ ਹੋਇਆ ਪਿੰਡ 'ਚ ਕਿ ਬਚਾ?
ਨਹੀਂ, ਨੁਕਸਾਨ ਕੋਈ ਨਹੀਂ ਹੋਇਆ।
ਅੱਛਾ, ਪੁਲਿਸ ਕਿੰਨੇ ਚਿਰ ਬਾਅਦ ਆਈ ਆ?
ਪੁਲਿਸ ਫਿਰ ਬਾਅਦ ਦੇ ਵਿੱਚ ਆਈ ਜਦੋਂ ਪਿੰਡ ਦਿਆਂ ਨੇ ਫੋਨ ਕੀਤਾ ਜੀ।
ਹੋਰ
ਕਿੰਨੇ ਘੰਟਿਆਂ ਬਾਅਦ?
ਕਿਸਾਨ ਆਗੂ ਨਗਰ ਦੁਬਲੀ।
ਕੀ
ਕੀ ਮਾਮਲਾ ਕੀ ਹੋਇਆ ਜਿਹੜਾ ਕੋਈ ਰਾਤੀ ਕੋਈ ਹਮਲਾ ਵਗੈਰਾ ਤੁਹਾਡੇ ਇਲਾਕੇ ਦੇ ਵਿੱਚ ਹੋਇਆ ਵਾ, ਜਿਹੜੀ ਪਾਕਿਸਤਾਨ ਤੇ ਭਾਰਤ ਦੀ ਜੰਗ ਦੇ ਵਿਚਾਲੇ, ਕੀ ਮਾਮਲਾ ਉਹ ਸਾਰਾ?
ਉਹ ਜੀ ਕਈਆਂ ਦਿਨਾਂ ਤੋਂ ਚੱਲ ਰਹੀ ਜੋ ਭਾਰਤ ਪਾਕਿਸਤਾਨ ਦੀ ਜੰਗ, ਜਿੱਦਾਂ ਸਾਡੇ ਉੱਥੇ 27 ਸਾਡੇ ਦੇਸ਼ ਦੇ ਨਾਗਰਿਕ ਉਗਰਵਾਦੀਆਂ ਨੇ ਮਾਰਤੇ। ਉਸ ਤੋਂ ਬਾਅਦ ਫਿਰ ਭਾਰਤ ਨੇ ਵੀ ਬਲਾ ਖਾਧਾ, ਇਹਨਾਂ ਵੀ ਆਪਣੀ ਬਦਲਾ ਲਿਆ। ਉਸ ਤੋਂ ਬਾਅਦ ਦੋਵੇਂ ਦੇਸ਼ ਜਿਹੜੇ ਆ ਰੋਜ਼ਾਨਾ ਇੱਕ ਦੂਜੇ ਦੇ ਦੇਸ਼ ਦੇ ਉੱਤੇ ਫਾਇਰਿੰਗ ਕਰਦੇ ਆ, ਚਾਹੇ ਡਰੋਨਾਂ ਰਾਹੀਂ ਬੰਬ ਭੇਜਦੇ ਆ।
ਪਰ ਇਹ ਗੱਲ ਗਲਤ ਆ, ਕਿਉਂਕਿ ਜਿਹੜੇ ਲੋਕ ਉੱਪਰ ਬੈਠੇ ਉਹਨਾਂ ਦਾ ਕੋਈ ਨੁਕਸਾਨ ਨਹੀਂ, ਆਮ ਪਬਲਿਕ ਦਾ ਨੁਕਸਾਨ ਆ। ਉਧਰ ਵੀ ਅਸਰ ਗਿਣੇ ਜਾਂਦੇ ਇਨਸਾਨ ਹੀ ਆ ਤੇ ਸਾਡੇ ਲੋਕ ਵੀ, ਜੇ ਕੋਈ ਨੁਕਸਾਨ ਹੁੰਦਾ ਤੇ ਆਮ ਪਬਲਿਕ ਦਾ ਹੁੰਦਾ। ਮੈਂ ਤੇ ਦੋਵਾਂ ਦੇਸ਼ਾਂ ਨੂੰ ਕਹੂੰਗਾ, ਜੇ ਕੋਈ ਗੱਲ ਆ ਤੇ ਬਹਿ ਕੇ ਕਰ ਲਓ। ਪਰ ਪਾਕਿਸਤਾਨ ਨੂੰ ਮੈਂ ਇਹ ਗੱਲ ਕਹੂੰਗਾ ਵੀ ਜਿਹੜਾ ਇਸ ਤਰ੍ਹਾਂ ਦੀ ਹਰਕਤਾਂ ਕਰਕੇ ਉਗਰਵਾਦ ਪੈਦਾ ਕਰਕੇ ਦੂਜੇ ਦੇਸ਼ ਦੇ ਵਿੱਚ ਆਮ ਲੋਕ ਮਾਰ ਦੇਣੇ, ਉਹ ਬਹੁਤ ਇੱਕ ਨਿੰਦਣਯੋਗ ਗੱਲ ਆ।
ਬਾਪੂ ਜੀ, ਜਿਹੜੀ ਇਹ ਘਟਨਾ ਹੈ ਕਿੰਨੇ ਕੁ ਵਜੇ ਦੀ ਆ? ਰਾਤ ਦੀ ਆ, ਦਿਨੇ ਤੜਕੇ ਦੀ, ਕਦੋਂ ਦੀ?
ਨਹੀਂ, ਇਹ ਤਕਰੀਬਨ 4 4:30 ਵਜੇ ਇੱਥੇ ਡਰੋਨ ਘੁੰਮਦਾ ਰਿਹਾ ਵਾ, 5 ਵਜੇ ਇੱਥੇ ਡਿੱਗਾ ਆਣ ਕੇ। ਉਸ ਤੋਂ ਪਹਿਲਾਂ ਇਹ ਪੱਟੀ ਇਲਾਕੇ 'ਚ ਵੀ ਰਾਤ ਖੜਕਾ ਹੁੰਦਾ ਰਿਹਾ ਬੰਬਾਂ ਦਾ, ਮੈਂ ਜਾ ਕੇ ਬਾਹਰ ਵੇਂਹਦਾ ਰਿਹਾ। ਉਹਦਾ ਤੇ ਖਬਰ ਮਿਲੀ ਰਾਤ ਵੀ ਹਵਾ 'ਚ ਹੀ ਉੱਡੇ ਆਡੇ ਆ, ਪਰ ਇਹ ਜ਼ਮੀਨ ਤੇ ਆਣ ਕੇ ਡਿੱਗਾ ਵਾ। ਜੇ ਕੋਈ ਲਾਗੇ ਘਰ ਹੁੰਦਾ, ਚਾਹੇ ਤੋਂ ਥੋੜਾ ਜਿਹਾ ਅੱਗੇ ਸਾਡੇ ਨਗਰ ਆ ਤਕਰੀਬਨ ਦਾ ਪੌਣਾ ਕਿਲੋਮੀਟਰ ਤੇ, ਇਹ ਸਾਡੇ ਆਮ ਜਨਤਾ ਨੁਕਸਾਨ ਆ। ਚਲੋ ਕੁਦਰਤ ਨੇ ਅਜੇ ਵੀ ਵਿਹਲਾ, ਜ਼ਮੀਨਾਂ ਵਿਹਲੀਆਂ ਨੇ, ਜ਼ਮੀਨਾਂ ਦੇ ਵਿੱਚ ਡਿੱਗਾ, ਕੋਈ ਨੁਕਸਾਨ ਨਹੀਂ ਹੋਇਆ। ਪਰ ਇਸ ਚੀਜ਼ ਦੀ ਮੈਂ ਨਿੰਦਾ ਕਰੂੰਗਾ ਵੀ ਇਹ ਜਿਹੜਾ ਕੁਝ ਹੋ ਰਿਹਾ ਸਾਡੇ ਦੋ ਦੇਸ਼ਾਂ ਦੇ ਵਿੱਚ, ਇਹ ਨਹੀਂ ਹੋਣਾ ਚਾਹੀਦਾ।
ਇਹ ਪਹਿਲਾਂ ਪਹਿਲਾਂ ਪਬਲਿਕ ਨੇ ਵੇਖਿਆ ਇਹਨੂੰ ਡਰੋਨ ਨੂੰ ਕਿ ਜਾਂ ਮਤਲਬ ਕਿ ਪੰਜਾਬ ਪੁਲਿਸ ਇੱਥੇ ਪਹੁੰਚੀ?
ਨਹੀਂ ਜੇ ਪਹਿਲਾਂ ਪਬਲਿਕ ਨੇ ਵੇਖਿਆ, ਪਹਿਲਾਂ ਉੱਡਦਾ ਵੀ ਵੇਖਿਆ ਲੋਕਾਂ ਨੇ, ਫਿਰ ਆਵਾਜ਼ ਵੀ ਆਉਂਦੀ ਇਹਦੇ ਪਰਾਂ ਦੀ ਜਦੋਂ ਹਵਾ 'ਚ ਉੱਡਦਾ ਸੀ। ਫੇਰ ਹੀ ਇੱਥੋਂ ਖਬਰ ਦਿੱਤੀ ਗਈ ਪੁਲਿਸ ਨੂੰ ਵੀ ਇੱਥੇ ਡਰੋਨ ਡਿੱਗਾ ਵਾ। ਫਿਰ ਪੁਲਿਸ ਵਾਲੇ ਆਏ, ਫਿਰ ਆਰਮੀ ਵਾਲੇ ਆ ਗਏ ਆ। ਹੁਣ ਇਹਦਾ ਕੀ ਕਰਦੇ ਆ ਉਹ?
ਪਤਾ ਚੱਲਿਆ ਕਿ ਪੁਲਿਸ ਜਿਹੜੀ ਹੈ ਦੱਸਣ ਦੇ ਬਾਵਜੂਦ ਵੀ ਕਈ ਘੰਟੇ ਲੇਟ ਇੱਥੇ ਪਹੁੰਚੀ ਹੈ ਜੀ।
ਹਾਂਜੀ, ਉਹ ਪੁਲਿਸ ਜਿਹੜੀ ਆ ਉਹ ਸਾਡੇ ਨਗਰ ਵਾਲਿਆਂ ਜਦੋਂ ਫੋਨ ਕੀਤੇ ਆ, ਉਸ ਤੋਂ ਬਾਅਦ ਆਈ ਆ ਕਈ ਚਿਰ। ਚਲੋ ਮੈਂ ਤੇ ਮਾਲਕ ਦਾ ਸ਼ੁਕਰਾਨਾ ਕਰੂੰ ਵੀ ਜਿਹੜਾ ਇਹ ਪਿੰਡੋਂ ਬਾਹਰ ਡਿੱਗਾ, ਕਿਸੇ ਹਵੇਲੀ ਡੇਰੇ ਤੇ, ਕਿਸੇ ਮਾਲ ਇਲਾਕੇ ਦਾ ਨੁਕਸਾਨ ਨਹੀਂ ਹੋਇਆ। ਪਰ ਗੱਲ ਬਹੁਤ ਗਲਤ ਆ ਸਾਡੇ ਦੇਸ਼ਾਂ ਵਾਸਤੇ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਪਬਲਿਕ ਦਾ ਨੁਕਸਾਨ ਹੁੰਦਾ। ਅਸੀਂ ਗਿਣਾਂ ਤੇ ਉੱਧਰ ਵੀ ਇਨਸਾਨ ਆ, ਇੱਧਰ ਵੀ ਇਨਸਾਨ ਆ। ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ, ਬਹਿ ਕੇ ਗੱਲ ਕਰਕੇ ਇਹ ਜਿਹੜਾ ਮਸਲਾ ਹੱਲ ਕਰ ਲਈਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਿੱਗਾ ਡਰੋਨ, ਸਾਨੂੰ ਪਤਾ ਲੱਗਾ, ਅਸੀਂ ਉੱਠ ਸਾਰੇ ਜਾਗਦੇ ਰਹੇ ਹਾਂ। 4:45 ਵਜੇ ਦੇ ਕਰੀਬ ਇਹ ਪੂਰਾ ਘੁੰਮਿਆ ਵਾ ਉੱਤੇ, ਇੱਕ 2-3 ਕਿਲੋਮੀਟਰ ਇਲਾਕੇ ਦੇ ਵਿੱਚ ਪੂਰਾ ਘੁੰਮਿਆ ਵਾ। ਇਹਦੀ ਬੜੀ ਆਵਾਜ਼ ਫੜਫੜ ਦੀ, ਜਿਵੇਂ ਤਾਂ ਕੰਟਰੋਲ ਕਦੀ ਟੁੱਟ ਜਾਂਦਾ ਸੀ, ਕਦੀ ਚੱਲ ਪੈਂਦਾ ਸੀ। ਇਦਾਂ ਦਾ ਕੁਝ ਚੱਲ ਰਿਹਾ ਸੀ ਇਹਦੇ ਨਾਲ ਕਿ ਜਿਵੇਂ ਕੰਟਰੋਲ ਕੋਈ ਇਹਦਾ ਪਿੱਛੇ ਕੰਟਰੋਲ ਹੋ ਨਹੀਂ ਰਿਹਾ। ਪਰ ਇਹ ਘੁੰਮ ਘੁੰਮ ਕੇ ਉੱਥੇ 5:30 ਵਜੇ ਦੇ ਕਰੀਬ ਜਿਹੜਾ ਇਹ ਬਲਾਸਟ ਹੋਇਆ ਵਾ ਇੱਥੇ, ਜਿਹੜਾ ਡਰੋਨ ਆ ਕੇ ਡਿੱਗਾ ਵਾ। ਜਾਨੀ ਮਾਲੀ ਨੁਕਸਾਨ ਤੋਂ ਬਹੁਤ ਵੱਡਾ ਬਚਾਅ ਹੋ ਗਿਆ ਵਾ। ਜਿਹੜੀ ਇਹ ਜੰਗ ਵਾ, ਅਸੀਂ ਤਾਂ ਤਿੱਖੇ ਸ਼ਬਦਾਂ ਦੀ ਨਿੰਦਿਆ ਕਰਦੇ ਹਾਂ ਕਿ ਦੋਵੇਂ ਜਿਹੜੇ ਦੇਸ਼ ਵਾ ਆਪਸ ਵਿੱਚ ਬੈਠ ਕੇ ਸੁਲ੍ਹਾ ਸਫਾਈ ਕਰਨ। ਲੋਕਾਂ ਦਾ ਵੱਡਾ ਨੁਕਸਾਨ ਹੋ ਰਿਹਾ ਵਾ, ਆਵਾਮ ਜਿਹੜਾ ਬਹੁਤ ਦੁਖੀ ਆ ਲੋਕ। ਕੱਲ ਮੈਂ ਇਸੇ ਤਰ੍ਹਾਂ ਹੀ ਕਾਲੀਆ ਸਕੱਤਰਾ ਇੱਧਰੋਂ ਸਾਰੇ ਇਲਾਕੇ ਦੇ ਵਿੱਚ ਗਏ ਆ, ਲੋਕ ਸਹਿਮੇ ਹੋਏ ਆ।
ਕਰੋ ਕਰੋ ਇੱਕ ਜਾ ਕੇ।
ਜੰਗ ਦਾ ਮਾਹੌਲ।